ਸਾਡੇ ਸੰਗੀਤਕ ਪਰਿਵਾਰ ਹੈ ਜੀ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਇਸ ਤਰ੍ਹਾਂ ਤਰੱਕੀ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ। ਮੈਂ ਸਮੁੰਦਰ ਦੀ ਯਾਤਰਾ ਆਰਾਮ ਕਰ ਰਿਹਾ ਹਾਂ, ਇਸ ਤਰ੍ਹਾਂ ਕੀ ਜਾਏਗਾ ਰਾਸਤਾ ਹੋ ਜਾਏਗਾ। ਪਰ ਜ਼ੋਰਦਾਰ ਤਾੜੀਆਂ ਸੀਐਮ ਸਾਹਿਬ।
ਪੰਜਾਬ ਸਰਕਾਰ ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਹਦੇ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪਰਮਾਤਮਾ ਇਸ ਜੋੜੀ ਦੀ, ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਜੀ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਇਸ ਤਰ੍ਹਾਂ ਤਰੱਕੀ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ। ਮੈਂ ਸਮੁੰਦਰ ਦੀ ਯਾਤਰਾ ਆਰਾਮ ਕਰ ਰਿਹਾ ਹਾਂ, ਇਸ ਤਰ੍ਹਾਂ ਕੀ ਜਾਏਗਾ ਰਾਸਤਾ ਹੋ ਜਾਏਗਾ। ਪਰ ਜ਼ੋਰਦਾਰ ਤਾੜੀਆਂ ਸੀਐਮ ਸਾਹਿਬ।
ਪੰਜਾਬ ਸਰਕਾਰ ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਹਦੇ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪਰਮਾਤਮਾ ਇਸ ਜੋੜੀ ਦੀ, ਔਰ ਸਾਰਾ ਜਿਹੜਾ ਸਾਡੇ ਸਾਡੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪਰਮਾਤਮਾ ਇਸ ਜੋੜੀ ਦੀ, ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ, ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪਰਮਾਤਮਾ ਇਸ ਜੋੜੀ ਦੀ, ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ।
ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀ ਉਹ ਝੋਲੀ 'ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ। ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ 'ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ। ਦੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਡੇ ਮਿਨਿਸਟਰ ਸਾਹਿਬਾ ਜਿਹੜੇ ਕਿ ਟੂਰਿਸਟ ਮਿਨਿਸਟਰ ਨੇ ਔਰ ਉਹ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਅਹ, ਜਿਹੜਾ ਪਹਿਲੀ ਪੌੜੀ ਤੇ ਅੱਜ ਕਦਮ ਰੱਖਣ ਲੱਗੇ ਨੇ, ਔਰ ਸੋਹੀ ਪਰਿਵਾਰ ਨੂੰ ਔਰ ਇਧਰੋਂ ਮਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਉਹ ਝੋਲੀ ਚ ਪਾਵੇ ਪ੍ਰਮਾਤਮਾ ਇਸ ਜੋੜੀ ਦੀ, ਔਰ ਸਾਰਾ ਜਿਹੜਾ ਸਾਡੇ ਸੰਗੀਤਕ ਪਰਿਵਾਰ ਹੈ ਵੀਰ ਵੀਰ ਹੋਰਾਂ ਦਾ ਸਾਰਾ, ਔਰ ਬੜਾ ਕਲਚਰ ਔਰ ਬੜਾ ਜੋ ਸਾਡਾ ਰੰਗ ਹੈ ਸਾਡੀ ਬੋਲੀ ਦਾ, ਉਹ ਤੁਹਾਡੇ ਗੀਤਾਂ ਚੋਂ ਮਿਲਦਾ ਜੀ। ਇਸੇ ਤਰ੍ਹਾਂ ਤਰੱਕੀ ਕਰਦੇ ਰਹੋ ਸਾਡੇ ਪਰਿਵਾਰ ਨੂੰ ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਪਰਿਵਾਰ ਨੂੰ ਬਹੁਤ।